ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਤੂੰ ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਐਤਕੀਂ ਦੀਵਾਲੀ ਨੂੰ ਤਾਂ ਆ ਜਾ ਲਾਡੀਆ ਓਏ, ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਵੇਖ ਵੇਖ ਵਾਟ ਬਾਪੂ ਅੰਨਾ ਹੋ ਕੇ ਬਹਿ ਗਿਆ, ਹੁਣ ਤਾਂ ਆ ਜਾਵੇ ਪੁੱਤਾ ਕਰਜ਼ਾ ਵੀ ਲੈ ਗਿਆ। ਵੇਖ ਵੇਖ ਵਾਟ ਬਾਪੂ ਅੰਨਾ ਹੋ ਕੇ ਬਹਿ ਗਿਆ, ਹੁਣ ਤਾਂ ਆ ਜਾਵੇ ਪੁੱਤਾ ਕਰਜ਼ਾ ਵੀ ਲੈ ਗਿਆ। ਵੱਡਾ ਵੀਰਾ ਵਿਆਹ ਤੋਂ ਬਾਅਦ ਅੱਡ ਹੋ ਗਿਆ ਓਏ, ਲੱਗੇ ਉਹਨੂੰ ਜਿਵੇਂ ਸਭ ਘਰ ਵਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਉਸ ਵੇਲੇ ਦੇਸ਼ ਨੂੰ ਸਲਾਮ ਕਰੀ ਅੰਮੀਏ, ਭਾਵੇਂ ਅਰਥੀ 'ਚ ਆਵਾਂ ਤਾਂ ਵੀ ਮਾਣ ਕਰੀ ਅੰਮੀਏ। ਉਸ ਵੇਲੇ ਦੇਸ਼ ਨੂੰ ਸਲਾਮ ਕਰੀ ਅੰਮੀਏ, ਚਾਹੇ ਅਰਥੀ 'ਚ ਆਵਾਂ ਤਾਂ ਵੀ ਮਾਣ ਕਰੀ ਅੰਮੀਏ। ਪਤਾ ਨਹੀਂ ਉਹ ਕਿਹੜੇ ਪਾਸੋਂ ਵੱਜੇ ਆ ਕੇ ਗੋਲੀ, ਚਾਹੇ ਮੋਢਿਆਂ ਤੇ ਏਕੇ ਸੰਤਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ Roz Hi Diwali ਹੁੰਦੀ ਆ। ਧੰਨਵਾਦ। ਮੈਂ ਅੱਜ ਇੱਥੇ ਖੜੀ ਆ ਤੇ ਮੇਰੇ ਡੈਡੀ ਮੇਰੀ ਸਪੋਰਟ ਕਰਦੇ ਆ। ਸਭ ਤੋਂ ਵੱਡਾ ਕਾਰਨ ਇਹ ਆ, ਜੇ ਮੇਰੇ ਡੈਡੀ ਮੇਰੀ ਸਪੋਰਟ ਨਾ ਕਰਨ ਤੇ ਅਸੀਂ ਕੁਝ ਵੀ ਨਹੀਂ ਆ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਅਸੀਂ ਘਰ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ। Love you daddy.
ਸਰਪੰਚ ਸਾਹਿਬ, ਤੁਹਾਡੇ ਲਈ ਦੋ ਲਾਈਨਾਂ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। ਜਸਵਿੰਦਰ ਸਿੰਘ ਸਰਪੰਚ ਸਾਹਿਬ ਜੀ, ਤੁਹਾਡੇ ਲਈ ਖਾਸ ਆਏ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। ਕੱਲੇ ਕਹਿ ਆ ਸੱਜਣਾ ਕੋਈ ਗਲ ਨਾਲ ਲਾਉਂਦਾ ਨਹੀਂ, ਸਹੁੰ ਤੇਰੀ ਦੁੱਖ ਡਾਢੇ ਨੇ ਕੋਈ ਦਰਦ ਵੰਡਾਉਂਦਾ ਨਹੀਂ। ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ, ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ ਕੱਲੇ ਸੀ ਨਹੀਂ ਸਕਦੇ। ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। Thank you ਜੀ, ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਸਾਨੂੰ ਟਾਈਮ ਦਿੱਤਾ ਦੋ ਮਿੰਟ ਲਈ। ਜੇ ਗਲਤੀ ਸ਼ਲਤੀ ਹੋ ਗਈ, ਮਾਫ ਕਰਨਾ ਜੀ।